Punjabi kahani ਲਾਲਚ ਦਾ ਅੰਤ। ਪੁਰਾਣੇ ਸਮਿਆਂ ਦੀ ਗੱਲ ਹੈ, ਪੰਜਾਬ ਦੇ ਇੱਕ ਪਿੰਡ ਵਿੱਚ ਬੂਟਾ ਸਿੰਘ ਨਾਂ ਦਾ ਕਿਸਾਨ ਰਹਿੰਦਾ ਸੀ। ਉਹ ਸਵੇਰੇ-ਸਵੇਰੇ ਉੱਠ ਕੇ ਖੇਤਾਂ ਵਿੱਚ ਮਿਹਨਤ ਕਰਦਾ, ਪਸੀਨਾ ਵਗਾ ਕੇ ਪਰਿਵਾਰ ਪਾਲਦਾ ਸੀ। ਉਸ ਦੀ ਮਿਹਨਤ ਵਿੱਚ ਕੋਈ ਘਾਟ ਨਹੀਂ ਸੀ, ਪਰ ਇੱਕ ਗੱਲ ਉਸ ਦੀ ਬਹੁਤ ਮਾੜੀ ਸੀ: ਲਾਲਚ। ਉਹ ਹਮੇਸ਼ਾ ਸੋਚਦਾ, "ਕਾਸ਼ ਮੇਰੇ ਕੋਲ ਹੋਰ ਧਨ ਹੁੰਦਾ। ਕਾਸ਼ ਮੈਂ ਪਿੰਡ ਦਾ ਸਭ ਤੋਂ ਵੱਡਾ ਜ਼ਮੀਂਦਾਰ ਹੁੰਦਾ।" ਪਰਿਵਾਰ ਉਸਨੂੰ ਕਹਿੰਦਾ, "ਬੂਟਿਆ, ਸੰਤੋਖ ਵਿੱਚ ਹੀ ਸੁੱਖ ਹੈ। ਜਿੰਨਾ ਰੱਬ ਨੇ ਦਿੱਤਾ ਹੈ, ਉਸਦਾ ਧੰਨਵਾਦ ਕਰ।" ਪਰ ਉਹ ਕਦੇ ਨਹੀਂ ਮੰਨਦਾ ਸੀ। ਇੱਕ ਦਿਨ ਉਹ ਖੇਤਾਂ ਵਿੱਚ ਹਲ ਚਲਾ ਰਿਹਾ ਸੀ। ਗਰਮੀ ਤੇ ਪਸੀਨੇ ਵਿੱਚ ਉਸਦਾ ਮਨ ਬਹੁਤ ਉਦਾਸ ਸੀ। ਅਚਾਨਕ ਖੇਤ ਦੇ ਕੋਨੇ 'ਤੇ ਇੱਕ ਸੰਤ ਆ ਕੇ ਖੜ੍ਹੇ ਹੋਏ। ਉਹਨਾਂ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਚਿਹਰੇ 'ਤੇ ਸ਼ਾਂਤੀ। ਸੰਤ ਨੇ ਮੁਸਕਰਾ ਕੇ ਕਿਹਾ, "ਪੁੱਤਰ ਬੂਟਿਆ, ਤੂੰ ਬਹੁਤ ਮਿਹਨਤ ਕਰਦਾ ਹੈਂ। ਮੈਂ ਤੇਰੀ ਨਿਸ਼ਠਾ ਵੇਖ ਕੇ ਪ੍ਰਸੰਨ ਹਾਂ। ਇਹ ਜਾਦੂਈ ਪੱਥਰ ਲੈ। ਜਿਸ ਚੀਜ਼ ਨੂੰ ਵੀ ਇਸ ਨਾਲ ਛੂਹੇਂਗਾ, ਉਹ ਸੋਨੇ ਵਿੱਚ ਬਦਲ ਜਾਵੇਗੀ। ਪਰ ਯਾਦ ਰੱਖੀਂ, ਸੰਤੋਖੀ ਜੀਵਨ ਹੀ ਅਸਲੀ ਖੁਸ਼ੀ ਹੈ।" ਬੂਟਾ ਸਿੰਘ ਦੀਆਂ ਅੱਖਾਂ ਖੁਸ਼ੀ ਨਾਲ ਖਿੜ ਗਈਆਂ। ਉਸ ਨੇ ਸੋਚਿਆ, "ਹੁਣ ਤਾਂ ਮੇਰੀ ਕਿਸਮਤ ਹੀ ਬਦਲ ਗਈ।" ਘਰ ਆ ਕੇ ਉਸ ਨੇ ਸਭ ਤੋਂ ਪਹਿਲਾਂ ਆਪਣਾ ਹਲ ਛੂਹਿਆ। ਹਲ ਸੋਨੇ ਦਾ ਹੋ ਗਿਆ। ਫਿਰ ਬਰਤਨ ਛੂਹੇ, ਉਹ ਵੀ ਸੋਨੇ ਦੇ ਬਣ ਗਏ। ਫਿਰ ਖੱਟ, ਮੇਜ਼, ਕੁਰਸੀਆਂ ਸਭ ਸੋਨੇ ਦੇ ਹੋ ਗਏ। ਘਰ ਦੇ ਲੋਕ ਹੈਰਾਨ ਵੀ ਹੋਏ ਤੇ ਡਰ ਵੀ ਗਏ। ਉਸ ਦੀ ਪਤਨੀ ਨੇ ਕਿਹਾ, "ਬੂਟਿਆ, ਇਹ ਸਭ ਚੰਗਾ ਤਾਂ ਹੈ, ਪਰ ਸੋਨਾ ਖਾਣ ਨੂੰ ਰੋਟੀ ਤਾਂ ਨਹੀਂ ਬਣਦਾ।" ਪਰ ਬੂਟਾ ਸਿੰਘ ਹੱਸ ਕੇ ਬੋਲਿਆ, "ਜਦ ਮੇਰੇ ਕੋਲ ਇੰਨਾ ਸੋਨਾ ਹੋਵੇਗਾ, ਮੈਂ ਰਾਜਿਆਂ ਵਾਂਗ ਰਹਾਂਗਾ। ਰੋਟੀ ਤਾਂ ਮਾਲ-ਧਨ ਨਾਲ ਖ਼ਰੀਦ ਹੀ ਲਵਾਂਗਾ।"
ਇੱਕ ਦਿਨ ਉਸ ਦੇ ਮਨ ਵਿੱਚ ਇੱਕ ਵੱਡੀ ਲਾਲਸਾ ਜਾਗੀ। ਉਸ ਨੇ ਸੋਚਿਆ, "ਜੇ ਮੈਂ ਆਪਣੇ ਸਾਰੇ ਖੇਤ ਹੀ ਸੋਨੇ ਦੇ ਬਣਾ ਲਵਾਂ, ਤਾਂ ਮੇਰੇ ਵਰਗਾ ਧਨਵਾਨ ਪੂਰੇ ਦੇਸ਼ ਵਿੱਚ ਕੋਈ ਨਹੀਂ ਹੋਵੇਗਾ।" ਉਸ ਨੇ ਜਾਦੂਈ ਪੱਥਰ ਖੇਤ ਵਿੱਚ ਲੈ ਕੇ ਗਿਆ। ਜਿਵੇਂ ਹੀ ਉਸ ਨੇ ਫ਼ਸਲ ਨੂੰ ਛੂਹਿਆ, ਸਾਰੀ ਫ਼ਸਲ ਸੋਨੇ ਵਿੱਚ ਬਦਲ ਗਈ। ਧਰਤੀ 'ਤੇ ਹਰ ਇੱਕ ਕੰਕਣ ਦੀ ਬਾਲੀ ਸੋਨੇ ਦੀ ਬਣ ਗਈ। ਪਹਿਲਾਂ ਉਹ ਬਹੁਤ ਖੁਸ਼ ਹੋਇਆ, "ਹੁਣ ਤਾਂ ਮੇਰੀ ਪੀੜ੍ਹੀਆਂ ਲਈ ਧਨ ਇਕੱਠਾ ਹੋ ਗਿਆ।" ਪਰ ਜਲਦੀ ਹੀ ਹਕੀਕਤ ਸਾਹਮਣੇ ਆ ਗਈ। ਜਦ ਰਾਤ ਨੂੰ ਖਾਣ ਦਾ ਸਮਾਂ ਆਇਆ, ਤਾਂ ਘਰ ਵਿੱਚ ਕਣਕ ਦਾ ਇੱਕ ਦਾਣਾ ਵੀ ਨਹੀਂ ਸੀ। ਰੋਟੀ ਬਣਾਉਣ ਲਈ ਕੁਝ ਵੀ ਨਹੀਂ ਬਚਿਆ ਸੀ। ਉਹ ਬਾਜ਼ਾਰ ਗਿਆ ਤਾਂ ਵੇਖਿਆ, ਲੋਕ ਉਸ ਨੂੰ ਸੋਨੇ ਦੇ ਬਦਲੇ ਅਨਾਜ ਦੇਣ ਤੋਂ ਡਰ ਰਹੇ ਸਨ। ਉਹ ਕਹਿੰਦੇ, "ਤੇਰਾ ਇਹ ਸੋਨਾ ਅਸਲੀ ਨਹੀਂ, ਕਿਤੇ ਜਾਦੂ-ਟੂਣਾ ਨਾ ਹੋਵੇ, ਅਸੀਂ ਇਹ ਨਹੀਂ ਲੈਂਦੇ।" ਦਿਨ ਲੰਘੇ, ਬੂਟਾ ਸਿੰਘ ਭੁੱਖ ਨਾਲ ਤੜਪਣ ਲੱਗਾ। ਸੋਨੇ ਦੇ ਪਹਾੜ ਘਰ ਵਿੱਚ ਪਏ ਸਨ, ਪਰ ਪੇਟ ਖਾਲੀ ਸੀ। ਅੰਤ ਵਿੱਚ ਉਹ ਰੋਂਦਿਆਂ ਸੰਤ ਕੋਲ ਗਿਆ ਤੇ ਕਿਹਾ, "ਮਹਾਰਾਜ, ਮੈਂ ਮੂਰਖਤਾ ਕਰ ਦਿੱਤੀ। ਮੈਨੂੰ ਸਮਝ ਨਹੀਂ ਸੀ ਕਿ ਧਨ ਸਭ ਕੁਝ ਨਹੀਂ। ਮੇਰੇ ਕੋਲ ਸੋਨਾ ਹੈ, ਪਰ ਅਨਾਜ ਨਹੀਂ। ਮੈਂ ਸੰਤੋਖੀ ਜੀਵਨ ਦੀ ਮਹੱਤਤਾ ਸਮਝ ਗਿਆ ਹਾਂ। ਇਹ ਪੱਥਰ ਵਾਪਸ ਲੈ ਲਓ।" ਸੰਤ ਨੇ ਮੁਸਕਰਾ ਕੇ ਕਿਹਾ, "ਪੁੱਤਰ, ਤੈਨੂੰ ਹੁਣ ਅਸਲ ਗਿਆਨ ਹੋ ਗਿਆ। ਧਨ ਨਾਲੋਂ ਵੱਡਾ ਸੰਤੋਖ ਤੇ ਮਿਹਨਤ ਦਾ ਅਨਾਜ ਹੈ। ਜਾ, ਹੁਣ ਸਧਾਰਨ ਜੀਵਨ ਜੀ ਕੇ ਖੁਸ਼ ਰਹਿ।" ਬੂਟਾ ਸਿੰਘ ਨੇ ਉਹ ਪੱਥਰ ਵਾਪਸ ਕਰ ਦਿੱਤਾ ਤੇ ਮੁੜ ਆਪਣੇ ਖੇਤਾਂ ਵਿੱਚ ਮਿਹਨਤ ਨਾਲ ਅਨਾਜ ਉਗਾਉਣ ਲੱਗਾ। ਹੁਣ ਉਹ ਕਦੇ ਵੀ ਲਾਲਚ ਨਹੀਂ ਕਰਦਾ ਸੀ।
ਬਲਕਿ ਹਮੇਸ਼ਾ ਰੱਬ ਦਾ ਧੰਨਵਾਦ ਕਰਦਾ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਬਕ ਮਿਲਦਾ ਹੈ, ਲਾਲਚ ਮਨੁੱਖ ਨੂੰ ਬਰਬਾਦ ਕਰ ਦਿੰਦਾ ਹੈ। ਸੰਤੋਖ ਤੇ ਮਿਹਨਤ ਹੀ ਸੱਚਾ ਧਨ ਹਨ। ਸੋਨੇ ਨਾਲ ਨਹੀਂ, ਸਧਾਰਨ ਜੀਵਨ ਨਾਲ ਹੀ ਅਸਲੀ ਖੁਸ਼ੀ ਹੈ। ਹਾਂਜੀ ਦੋਸਤੋ, ਮੇਰੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਦੋਸਤੋ।